Punjabi Link Media ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਤਾਂ ਮੈਨੀਟੋਬਾ ਹੁਣ ਅਮਰੀਕਾ ਨੂੰ ਬਿਜਲੀ ਨਿਰਯਾਤ ਬੰਦ ਕਰ ਰਿਹਾ ਹੈ। ਜੀ ਹਾਂ, ਬਿਜਲੀ ਨਿਰਯਾਤ ਜੋ ਕਿ ਹੈ ਉਹ ਹੁਣ ਬੰਦ ਹੋਣ ਦੀ ਕਗਾਰ ਤੇ ਹੈ। ਦੱਸ ਦਈਏ ਕਿ ਪ੍ਰੀਮੀਅਰ ਵੈਬ ਕੀਨਿਊ ਨੇ ਕਿਹਾ ਹੈ ਕਿ ਇਸ ਮਹੀਨੇ ਦੇ ਅੰਤ ਦੇ ਵਿੱਚ ਮਿਨੀਸੋਟਾ ਯੂਟਿਲਿਟੀ ਦੇ ਨਾਲ ਦੋ ਪਨ ਬਿਜਲੀ ਇਕਰਾਰਨਾਮੇ ਖਤਮ ਹੋਣ ਤੋਂ ਬਾਅਦ ਮੈਨੀਟੋਬਾ ਦੇ ਕੋਲ ਜਲਦ ਹੀ ਆਪਣੇ ਲਈ ਅਤੇ ਹੋਰ ਖੇਤਰਾਂ ਦੇ ਲਈ ਵਧੇਰੇ ਊਰਜਾ ਹੋਵੇਗੀ। ਇਸ ਦੇ ਨਾਲ ਹੀ ਕੀਨਿਊ ਨੇ ਕਿਹਾ ਕਿ ਮੈਨੀਟੋਬਾ ਘਰੇਲੂ ਵਰਤੋਂ ਲਈ ਉਸ ਬਿਜਲੀ ਨੂੰ ਰੱਖ ਕੇ ਊਰਜਾ ਵਾਪਸ ਰੱਖੇਗਾ। ਉਹਨਾਂ ਕਿਹਾ ਕਿ ਅਸੀਂ ਫੈਸਲਾ ਕੀਤਾ ਹੈ ਕਿ ਮੈਨੀਟੋਬੀਅਨ ਹੋਣ ਦੇ ਨਾਤੇ ਅਸੀਂ ਉਸ ਸ਼ਕਤੀ ਦੀ ਵਰਤੋਂ ਘਰ ਦੇ ਵਿੱਚ ਆਪਣੀ ਆਰਥਿਕਤਾ ਨੂੰ ਬਣਾਉਣ ਲਈ ਕਰਾਂਗੇ। ਇਸ ਦਾ ਮਤਲਬ ਹੈ ਮੈਨੀਟੋਬਾ ਦੇ ਵਿੱਚ ਹੋਰ ਰਿਹਾਇਸ਼ ਅਤੇ ਹੋਰ ਫੈਕਟਰੀਆਂ ਹੋਣਗੀਆਂ, ਜਦਕਿ ਇਹ ਬਦਲਾਅ ਸੰਯੁਕਤ ਰਾਜ ਅਮਰੀਕਾ ਦੇ ਨਾਲ ਵਪਾਰ ਵਿਵਾਦ ਦੇ ਨਾਲ ਵੀ ਮੇਲ ਖਾਂਦਾ ਦੇਖਿਆ ਜਾ ਰਿਹਾ ਹੈ।